ਪੇਰੂ ਕੋਕਲੀ ਕਲੰਬੀਆ ਤੇ ਫਿਰ ਕਪੂਰਗਣਾ ਜਿੱਥੇ ਪਨਾਮਾ ਜੰਗਲ ਸ਼ੁਰੂ ਹੁੰਦਾ ਫਿਰ ਉੱਥੋਂ ਅੱਗੇ ਕਹਿੰਦੇ ਕਿ ਤੂੰ ਸ਼ਿਪ ਤੇ ਜਾਏਂਗਾ ਕਰੂਜ਼ ਤੇ ਇਹਨੂੰ ਕਹਿੰਦੇ ਤੇ ਪਰ ਕਰੂਜ਼ ਵੀ ਉੱਥੇ ਖੜਾ ਨਹੀਂ ਹੈਗਾ ਹੀ ਕੁਝ ਨਹੀਂ ਹੈਗਾ ਹੀ ਫੇ ਪਨਾਮਾ ਫਿਰ ਡੋਂਕੀ ਲੱਗੀ ਤੇ ਕੁਝ ਮੁੰਡੇ ਵੀ ਮਤਲਬ ਇੱਕ ਇੱਕ ਦੋ ਦੋ ਮੁੰਡਾ ਮਰਿਆ ਵੀ ਗਿਆ ਖਾਣ ਪੀਣ ਦਾ ਹੀ ਚੋਲ ਜੇ ਮਿਲ ਜਾਂਦੇ ਹੀ ਕਦੀ ਕਦਾਈ ਨੀ ਤੇ ਚਾਰ ਚਾਰ ਦਿਨ ਕਦੀ ਆ ਰਹੀ ਭੁੱਖੇ ਰਹੀਦਾ ਹੀ ਕਰੀ ਕੋਕ ਮਿਲ ਜਾਣਾ ਜਾਂ ਬਿਸਕੁਟ ਮਿਲ ਜਾਣੇ ਬਸ ਕੋਈ ਜਾਂਦਾ ਤਾਂ ਗੇੜ ਕੇ 2 ਨੰਬਰ ਚ ਨਾ ਪਾਜੀ ਕਿਹਦੇ ਪਾਸੇ ਜਾਓ ਪਾਜੀ ਇੱਥੇ ਖਾ ਲੋ ਥੋੜੀ ਖਾ ਲੋ ਕਿਤੇ ਠੇਕ ਨਾ ਚਲੋ ਪਾਜੀ ਨਾ ਖਾਣ ਨੂੰ ਮਿਲਦਾ ਨਾ ਕੁਝ ਮੋਥੇ ਕੁਝ ਤੁਹਾਡੀ ਸੇਫਟੀ ਰੱਖਦੇ ਆ ਕੋਟਮਾਰ ਵਾਧੂ ਕਰਦੇ ਆ ਜੋ ਤੁਹਾਡੀ ਜੇਬ ਚ ਪੈਸਾ ਤੇ ਲਾ ਸਭ ਕੁਝ ਖੋਲੇ ਦੇ ਇਹ ਤੁਗਣਾ ਨੇ ਲੈਟਨ ਅਮਰੀਕਾ ਲੈ ਕੇ ਜਾਂਦੇ ਆ ਜਿੱਥੋਂ ਲੈ ਕੇ ਗਿਆ ਸੀ ਕਿ ਤੁਹਾਡੀ ਇੱਥੇ ਤੁਸੀਂ ਅਮਰੀਕਾ ਆ ਕੇ ਜੀ ਤੁਹਾਨੂੰ ਇੱਥੋਂ ਫਲਾਈਟ ਹੋਣੀ ਆ ਅਗਲੀ ਇੱਥੇ ਵੇਟ ਕਰ ਲਓ ਪਾਜੀ ਕੋਈ ਫਲਾਈਟ ਨਹੀਂ ਹੁੰਦੀ ਕੋਈ ਕੁਝ ਨਹੀਂ ਹੁੰਦਾ ਨਾ ਕੋਈ ਮੁੜ ਕੇ ਉਹ ਹੱਥ ਪਾਉਂਦਾ ਨਾ ਕੋਈ ਰੋਟੀ ਖਾਣ ਨੂੰ ਦਿੰਦਾ ਜੇ ਪਿੱਛੇ ਫੋਨ ਕਰਕੇ ਏਜੰਟਾਂ ਨੂੰ ਫੋਨ ਕਰਦੇ ਆ ਕੋਈ ਨਹੀਂ ਹੋ ਜੂਗਾ ਹੋ ਜੂਗਾ ਹੱਲ ਫਿਰ ਭਾਜੀ ਮਜਬੂਰੀ ਚ ਫੇਰ ਕਰਦੇ ਆ ਤਾਂ ਪੈਸੇ ਮੰਗਾਉਣੇ ਪੈਂਦੇ ਆ ਕਿਉਂਕਿ ਬੰਦ ਇਨਸਾਨ ਆ ਬਈ ਭੁੱਖਾ ਤਾਂ ਲੱਗਦੀ ਆ ਬੰਦਾ ਇੱਕ ਦਿਨ ਭੁੱਖਾ ਰਹਿ ਲੋ 2 ਅਗਸਤ ਨੂੰ ਗਿਆ ਤੇ ਦਿੱਲੀ ਤੋਂ ਕਤਰ ਕਤਰ ਤੋਂ ਬ੍ਰਾਜ਼ੀਲ ਬ੍ਰਾਜ਼ੀਲ ਤੋਂ ਬਾਹਰ ਇਹ ਨਿਕਲੇ ਤੇ ਕਹਿੰਦਾ ਮੈਂ ਫਿਰ ਦੋ ਦਿਨ ਹੋਟਲ ਚ ਰਿਹਾ ਤੇ ਮੈਨੂੰ ਕਹਿੰਦੇ ਕਿ ਪੇਰੂ ਤੋਂ ਤੇਰੀ ਫਲੈਟ ਆ ਪੇਰੂ ਤੱਕ ਹੀ ਬੱਸਾਂ ਤੇ ਗਏ ਤੇ ਅੱਗੇ ਮਤਲਬ ਕਿ ਕੋਈ ਉੱਥੇ ਫਲੈਟ ਨਹੀਂ ਹੈਗਾ ਕੋਈ ਕੁਝ ਨਹੀਂ ਹੈਗਾ ਹੀ ਫਿਰ ਬਾયર ਤੇ ਟੈਕਸੀਆਂ ਰਹਿ ਗਈਆਂ ਫਿਰ ਉਪ ਨਕੋਕਲੀ ਕਲੰਬੀਆ ਤੇ ਫਿਰ ਕਪੂਰਗਾਨਾ ਜਿੱਥੇ ਪਨਾਮਾ ਜੰਗਲ ਸ਼ੁਰੂ ਹੁੰਦਾ ਫਿਰ ਉੱਥੋਂ ਅੱਗੇ ਕਹਿੰਦੇ ਕਿ ਤੂੰ ਸ਼ਿਪ ਤੇ ਜਾਏਂਗਾ ਕਰੂਜ਼ ਤੇ ਇਹਨੂੰ ਕਹਿੰਦੇ ਤੇ ਪਰ ਕਰੂਜ਼ ਵੀ ਉੱਥੇ ਖੜਾ ਨਹੀਂ ਹੈਗਾ ਹੀ ਕੁਝ ਨਹੀਂ ਹੈਗਾ ਹੀ ਫਿਰ ਪਨਾਮਾ ਫਿਰ ਡਾਂਕੀ ਲੱਗੀ ਤੇ ਕੁਝ ਮੁੰਡੇ ਵੀ ਮਤਲਬ ਕਿ ਇੱਕ ਇੱਕ ਦੋ ਦੋ ਮੁੰਡਾ ਮਰਿਆ ਵੀ ਇੱਥੇ ਇੱਕ ਸਮੁੰਦਰ 'ਚ ਡੁੱਬ ਗਿਆ ਏ ਤੇ ਇੱਕ ਜੰਗਲ 'ਚ ਪਨਾਹ ਮੰਗੀ। ਉਸ ਤੋਂ ਬਾਅਦ ਸਿਟੀ ਪਹੁੰਚੇ ਜਿੱਦਾਂ ਵੀ ਪਹੁੰਚੇ ਡੋਂਕੀਜ਼ 2 ਦਿਨ ਦੇ ਬਾਅਦ ਨਿਕਲੇ ਸਿਟੀ ਨਿਕਲੇ ਸਿਟੀ ਤੋਂ ਬਾਅਦ ਹੀ ਫਿਰ ਹੌਲੀ-ਹੌਲੀ ਇਦਾਂ ਨਿਕਾਰਾਗਵਾ ਗੁਆਟਮਾਲ ਦਾ ਮਕਸੀਕੋ ਤੱਕ ਪਹੁੰਚ ਗਏ। ਮੁਕਸੀਕੋ ਤੋਂ ਅੱਗੇ ਕਿਸ ਤਰ੍ਹਾਂ ਗਏ? ਮਕਸੀਕੋ ਤੋਂ ਅੱਗੇ ਸਾਨੂੰ ਉਹਨਾਂ ਨੇ ਪਹਾੜੀ ਪਹਾੜੀ ਵਾਲੇ ਰਸਤੇ ਕੱਢਿਆ ਵੀ ਉਹਨੇ ਡੋਂਕਰ ਨੇ। ਉਹ ਸਮੁੰਦਰ ਦੀ ਡੋਂਕੀ ਵੀ ਲੱਗੀ। ਸਮੁੰਦਰੀ ਡੌਂਕੀ ਲੱਗੀ ਆ 4 ਘੰਟੇ ਦੀ ਜਿਹਦੇ ਵਿੱਚ ਮੇਰੀ ਕਿਸ਼ਤੀ ਡੁੱਬ ਚਲੀ ਤੇ ਉਹਦੇ ਚੋਂ ਹੀ 8-9 ਜਾਣੇ ਜਿਹਦੇ ਵਿੱਚੋਂ ਹੀ ਬਚ ਗਏ ਜਦੋਂ ਤੁਸੀਂ ਇੱਥੇ ਚੱਲੇ ਸੀ ਏਜੰਟ ਦੇ ਨਾਲ ਕਿਹੋ ਜੀ ਗੱਲਬਾਤ ਕੀਤੀ ਵੀ ਡੌਂਕੀ ਰਹਿ ਜਾਊਗਾ ਕਿ ਸਿੱਧੀ ਫਲਾਈਟ ਸੀ ਕੀ ਉਹਨਾਂ ਨੇ ਜੱਟ ਦਿੱਤਾ ਮੇਰੇ ਨਾਲ ਗੱਲ ਹੋਈ ਸੀ ਕਿ ਮੈਂ ਇਹ ਇਹ ਯੂਰਪਾ ਦਾ ਵੀਜ਼ਾ ਦਿਵਾਊਗਾ ਵੀ ਵੀਜ਼ਾ ਲਵਾ ਕੇ ਫਿਰ ਸਿੱਧਾ ਮਕਸੀਕੋ ਦਾ ਕਰਾਊਗਾ ਤੇ ਫਿਰ ਉੱਥੇ ਗਏ ਉਹਨੂੰ ਕਹਿੰਦਾ ਨਹੀਂ ਇਹ ਗੱਲ ਨਹੀਂ ਬੰਦੀ ਵੀ ਫਿਰ ਉਹਨਾਂ ਨੇ ਮੈਨੂੰ ਬਰਾ ਤੋਂ ਕਤਰਕੱਲਿਆ ਦਿੱਲੀ ਤੋਂ ਕਤਰ ਤੋਂ ਫਿਰ ਸਿੱਧਾ ਬਰਾਜ਼ੀਲ ਕੱਲਿਆ ਤੇ ਫਿਰ ਅੱਗੇ 42 ਲੱਖ ਰੁਪਏ ਇੰਨੇ ਲੰਮੇ ਸਮੇਂ ਤੁਸੀਂ ਰਹੇ ਹੋ ਖਾਣ ਪੀਣ ਦਾ ਕੀ ਪ੍ਰਬੰਧ ਸੀ ਕਿੱਦਾਂ ਖਾਣ ਪੀਣ ਦਾ ਹੀ ਚੋਲ ਜੇ ਮਿਲ ਜਾਂਦੇ ਹੀ ਕਦੀ ਕਦਾਈ ਨੀ ਤੇ ਚਾਰ-ਚਾਰ ਦਿਨ ਕਦੀ ਆਰੀ ਭੁੱਖੇ ਰਹਿੰਦਾ ਹੀ ਕਦੀ ਕੋਕ ਮਿਲ ਜਾਣਾ ਜਾਂ ਬਿਸਕੁਟ ਮਿਲ ਜਾਣੇ ਬਸ ਇਹੀ ਖਾ ਲੈਨੇ ਕੀ ਮੰਗ ਕਰਦੇ ਹਾਂ ਫਿਰ ਸਰਕਾਰ ਤੋਂ ਮੈਂ ਤਾਂ ਇਹੀ ਜਾਣਾ ਚਾਹੁੰਦਾ ਆ ਕਿ ਸਾਡਾ ਜਿਹੜਾ ਨੁਕਸਾਨ ਆ ਹੋਇਆ ਉਹ ਪਰਵਾਹੀ ਕਰ ਦੇਣ ਸਾਡੀ ਮਦਦ ਕਰਨ ਕਿ ਐਜੰਟਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਚਾਹੁੰਦੇ ਹਾਂ ਜੰਟਾਂ ਦੀ ਕਾਰਵਾਈ ਸਖਤ ਹੋਣੀ ਚਾਹੀਦੀ ਹੈ ਕਿ ਜਿਹੜਾ ਬੰਦੇ ਨੂੰ 2 ਨੰਬਰ ਚ ਨਾ ਪਾਇਆ ਜਾਵੇ ਜੇ ਪਾਉਣਾ ਹੈ ਤੇ 1 ਨੰਬਰ ਦੇ ਵਿੱਚ ਬੰਦੇ ਨੂੰ ਕੱਲਿਆ ਜਾਵੇ ਕਿ 2 ਨੰਬਰ ਦੇ ਵਿੱਚ ਨਾ ਕੱਲਿਆ ਜਾਵੇ ਕਿ ਜਿਹੜੀ ਦੀ ਹੈ ਭਾਜੀ ਕੋਈ ਅੰਡਾ ਤਾਂ ਘੇੜ ਕੇ 2 ਨੰਬਰ ਚ ਨਾ ਭਾਜੀ ਕਿਸੇ ਪਾਸੇ ਜਾਓ ਭਾਜੀ ਇੱਥੇ ਖਾ ਲਓ ਥੋੜੀ ਖਾ ਲਓ ਕਿਤੇ ਤਕੇ ਨਾ ਚਲੋ ਭਾਜੀ ਨਾ ਖਾਣ ਨੂੰ ਮਿਲਦਾ ਨਾ ਕੁਝ ਉਥੇ ਕੁਝ ਤੁਹਾਡੀ ਸੇਫਟੀ ਰੱਖਦੇ ਆ ਕੋਟਮਾਰ ਵਾਧੂ ਕਰਦੇ ਆ ਜੋ ਤੁਹਾਡੇ ਜੇਬ ਚ ਪੈਸਾ ਤੇ ਲਾ ਸਭ ਕੁਝ ਖੋ ਲੈਂਦੇ ਆ ਜਦੋਂ ਘਰੋਂ ਚੱਲੇ ਸੀ ਮਤਲਬ ਕਿ ਸਾਵ ਲਾ ਲਓ ਪਾਜੀ 30 35000 ਦੇ ਤਾਂ ਕੱਪੜੇ ਹੀ ਸੀਗੇ ਸਾਡੇ ਕੋਲ ਜਿਹੜੇ ਰਾਸਤੇ ਸਾਡੇ ਕੋ ਖੋਲੇ ਆ ਸਿੱਧਾ ਕਿ ਕਿ ਖੜਿਆ ਕੇ ਇੱਥੋਂ ਪਾਜੀ ਪਹਿਲਾ ਵੀਜ਼ਾ ਇਟਲੀ ਦਾ ਸੀ ਇੱਥੇ ਇਟਲੀ ਦਾ ਬਿਲਕੁਲ ਡਾਇਰੈਕਟ ਗਏ ਆ ਮੁੜ ਕੇ ਗਏ ਕਹਿੰਦੇ ਸੀ ਤੁਹਾਡੀ ਡਾਇਰੈਕਟ ਫਲਾਈਟ ਕਰਾ ਦਿੰਨੇ ਆ ਤੇ ਅਸੀਂ ਵੀ ਪਾਜੀ ਤਿਆਰ ਹੋ ਗਏ ਠੀਕ ਆ ਹੁਣ ਸਭ ਜਵਾ ਦਾ ਪਾਜੀ ਫਲਾਈਟ 'ਚ ਬੈਠ ਕੇ ਪਤਾ ਲੱਗਦਾ ਫ્લાਾਈਟ ਟਿਕਟ ਆਈ ਹੈ ਸਟੇ ਵਾਲੀ ਫਲਾਈਟ ਆ ਜੀ ਬੰਦਾ ਕਿ ਸੋਚਦਾ ਕਿ ਚਲੋ ਪਹਿਲਾਂ ਵੀ ਸਟੇ ਮਿਲਦੀ ਆ ਜਦੋਂ ਜਾ ਕੇ ਤਾਰ ਕੇ ਭਾਜੀ ਬਾਏ ਰੋਡ ਅੱਗੇ ਲੈ ਜਾਂਦੇ ਨਾ ਭਾਜੀ ਬਹੁਤ ਔਖਾ ਹੁੰਦਾ ਕਿ ਟਿਕਟ ਲਈ ਤੁਸੀਂ ਕਿੱਥੇ ਗਏ ਸਤਿਉ ਭਾਜੀ ਉਥੋਂ ਉਹਨਾਂ ਨੇ ਲੈਟਨ ਅਮਰੀਕਾ ਲੈ ਕੇ ਜਾਂਦੇ ਆ ਭਾਜੀ ਉਥੋਂ ਲੈ ਕੇ ਗਿਆ ਜੀ ਕਿ ਤੁਹਾਡੇ ਇੱਥੇ ਤੁਸੀਂ ਅਮਰੀਕਾ ਆ ਕੇ ਜੀ ਤੁਹਾਡੀ ਇੱਥੋਂ ਫਲਾਈਟ ਹੋਣੀ ਆ ਅਗਲੀ ਇੱਥੇ ਵੇਟ ਕਰ ਲਓ ਭਾਜੀ ਕੋਈ ਫਲਾਈਟ ਨਹੀਂ ਹੁੰਦੀ ਕੋਈ ਕੁਝ ਨਹੀਂ ਹੁੰਦਾ ਨਾ ਕੁਝ ਮੁੜ ਕੇ ਉਹ ਹੱਥ ਪਾਉਂਦਾ ਨਾ ਕੋਈ ਰੋਟੀ ਖਾਣ ਨੂੰ ਦਿੰਦਾ ਜੇ ਪਿੱਛੇ ਫੋਨ ਕਰਕੇ ਏਜੰਟਾਂ ਨੂੰ ਫੋਨ ਕਰਦੇ ਆ ਕੋਈ ਨਹੀਂ ਹੋ ਜੂ ਉਹ ਵੀ ਬੰਦ ਇਨਸਾਨ ਆ ਭਈ ਇਸਪੋਕਾ ਲੱਗਦੀ ਆ ਬੰਦਾ ਇੱਕ ਦਿਨ ਬੁਖਾਰ ਆ ਲੂਗਾ ਦੋ ਦਿਨ ਪਰ ਹੀ ਬਹੁਤ ਕਿਸ ਤਰੀਕੇ ਨਾਲ ਤੁਰ ਕੇ ਕਿ ਕਿਸੇ ਵਾਂਗ ਭਾਜੀ ਕੋਸ਼ਿਸ਼ ਦਾ ਰਸਤਾ ਸੀ ਉਹਦੇ ਵਿੱਚ ਟੈਕਸੀਆਂ ਤੇ ਕੱਢਿਆ ਲਗਭਗ 15 ਕ ਘੰਟੇ ਸਮੁੰਦਰ ਦੇ ਵਿੱਚ ਦੀ ਲੈ ਕੇ ਗਏ ਬੋਟ ਤੇ ਉਹ ਵੀ 5 ਕ ਫੁੱਟ ਚੌੜੀ ਮਤਲਬ ਪਲਾਸਟਿਕ ਦੀ ਬੋਟ ਹੁੰਦੀ ਆ ਜੀ ਉਸ ਤੋਂ ਬਾਅਦ ਫੇਰ ਰੋਡ ਤੇ ਫੇ 40 45 ਕਿਲੋਮੀਟਰ ਚੱਲੇ ਆਂ ਸੀ ਪੈਦਲ 17 ਕ 18 ਪਹਾੜ ਸੀ ਜਿਹੜੇ ਕ੍ਰੋਸ ਕੀਤੇ ਆ ਜੀ ਉਹ ਵੀ ਇਦਾਂ ਸੀ ਕਿ ਇੱਕ ਸਾਈਡ ਤੇ ਖਾੜੀ ਆ ਜੇ ਪੈਰ ਸਲਿੱਪ ਹੋ ਗਿਆ ਤਾਂ ਮਤਲਬ ਬੰਦਾ ਨਹੀਂ ਲੱਭਦਾ ਇਸ ਨਾਲ ਦੇ ਨਾਲ ਕੋਈ ਨਸਾਇਕ ਨਹੀਂ ਹੋਈ ਪਾਜੀ ਬਹੁਤ ਕੁਝ ਦੇਖਿਆ ਇਸ ਰਾਸਤੇ 'ਚ ਜਿਹੜਾ ਡਿੱਗ ਪੈਂਦਾ ਸੱਟ ਲੱਗ ਜਾਂਦੀ ਆ ਕੋਈ ਮਰਨ ਗੰਡੇ ਪਿਆ ਉਹਨੂੰ ਛੱਡ ਦਿੰਦੇ ਆ ਕਿ ਮਰ ਜਾ ਬਈ ਇੱਥੇ ਡੈੱਡ ਬਾਡੀਆਂ ਅਸੀਂ ਜਾਂਦੇ ਵਕਤ ਦੇਖੀਆਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅਰੇਸਟ ਭਾਈ ਸਾਡੀ ਅਮਰੀਕਾ ਜਾ ਕੇ ਪਈ ਆ ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਭਾਜੀ ਜਿਹੜਾ ਭਾਜੀ ਇੱਥੇ ਖਾ ਲੋ ਘੱਟ ਖਾ ਲੋ ਯਾਰ ਬਾਹਰ ਸੁਪਨਾ ਨਾ ਹੀ ਦੇਖੋ ਇੱਕ ਤਾਂ ਪੈਸੇ ਉੱਜੜਦੇ ਆ ਤੇ ਭਾਜੀ ਦੂਸਰਾ ਮੁਸ਼ਕਲ ਹੀ ਆ ਕਿ ਬੰਦਾ ਬਚ ਕੇ ਹੁੰਦਾ